ਅੱਜ ਗੱਲ ਕਰ ਲਓ, ਇੱਕ ਦੂਜੇ ਨੂੰ ਕਹੀ ਜਾਂਦੇ ਆ, ਤੂੰ ਆ ਜਾ, ਤੂੰ ਆ ਜਾ, ਤੂੰ ਆ ਜਾ। ਮੈਂ ਕਹਿੰਦਾ, ਜਿਹੜੀ ਪਾਰਟੀ ਕਹਿੰਦੀ ਹੈ ਕਿ ਅਸੀਂ ਨਸ਼ੇ ਦੇ ਖਿਲਾਫ ਆ, ਪਹਿਲਾਂ ਬਿਨਾਂ ਕਿਸੇ ਚੈਲੰਜ ਚੁਲੰਜ ਤੋਂ ਵੀਡੀਓਗ੍ਰਾਫੀ ਵਿਦ ਵੀਡੀਓਗ੍ਰਾਫੀ ਆਪਦੇ ਆਪਦੇ ਸਾਰੇ ਐਮਐਲਏ ਦਾ ਡੋਪ ਟੈਸਟ ਕਰਾ ਕੇ ਰਿਪੋਰਟ ਜਾਰੀ ਕਰੇ। ਕਿਸੇ ਪਾਰਟੀ 'ਚ ਹੈਗੀ ਹਿੰਮਤ? ਨਹੀਂ ਹੈਗੀ। ਇਹੋ ਜਿਹੇ ਡਰਾਮੇ ਪਹਿਲਾਂ ਆ ਪਿਛਲੇ ਦਿਨੀ ਸੁਨੀਲ ਜਾਖੜ ਹੋਰੀ ਕਰੀ ਗਏ, ਅਸੀਂ ਆਪਦੇ ਬੰਦਿਆਂ ਦਾ ਕਰਾਉਣੇ ਆ, ਤੁਸੀਂ ਆਪਦਿਆਂ ਦਾ ਕਰਾਓ। ਆ ਰਾਜਾ ਵੜਿੰਗ ਸਾਹਿਬ ਪਿਛਲੇ ਦਿਨੀ, ਅਸੀਂ ਸਾਰਿਆਂ ਦਾ ਕਰਾਉਣੇ ਆ, ਤੁਸੀਂ ਵੀ ਕਰਾਓ। ਐ ਇੱਕ ਦੂਜੇ ਨੂੰ ਦਬਕੇ ਜੇ ਕਿਉਂ ਮਾਰੀ ਜਾਂਦੇ ਹੋ? ਜੇ ਹਿੰਮਤ ਹੈ ਡੋਪ ਟੈਸਟ ਕਰਵਾਉਣ ਦੀ, ਤਾਂ ਫਿਰ ਆਪੋ ਆਪਣੀ ਪਾਰਟੀ ਦੇ ਬੰਦਿਆਂ ਦਾ ਪਹਿਲਾਂ ਕਰਾਓ, ਐਮਐਲਏ ਦਾ, ਸਾਬਕਾ ਐਮਐਲਏ ਦਾ, ਐਮਪੀਆਂ ਦਾ, ਤੇ ਕਰਾ ਕੇ ਰਿਪੋਰਟ ਚੱਕ ਕੇ ਹੱਥਾਂ 'ਚ ਫਿਰ ਕਹੋ ਦੂਜੀ ਪਾਰਟੀ ਨੂੰ ਵੀ ਆਹ ਕਰਾਤਾ ਅਸੀਂ, ਹੁਣ ਤੁਸੀਂ ਕਰਾ ਕੇ ਦਿਖਾਓ। ਤੇ ਮੈਨੂੰ ਲੱਗਦਾ ਕਿਸੇ ਪਾਰਟੀ 'ਚ ਇਹ ਹਿੰਮਤ ਨਹੀਂ। ਪਾਰਟੀ ਦੇ ਪ੍ਰਧਾਨਾਂ ਦੀ ਪਿਛਲੇ ਦਿਨੀ ਗੱਲ ਚੱਲੀ ਡੋਪ ਟੈਸਟਾਂ ਦੀ, ਰੌਲਾ ਪਿਆ। ਸੁਨੀਲ ਜਾਖੜ ਕਹਿੰਦੇ ਸਾਰੀਆਂ ਪਾਰਟੀਆਂ ਦੇ ਪ੍ਰਧਾਨ ਪ੍ਰਧਾਨ ਆ ਜਾਣ, ਮੈਂ ਵੀ ਕਰਾਉਣਾ। ਦੂਜਾ ਕੱਲੇ ਪ੍ਰਧਾਨਾਂ ਦਾ ਕੀ ਮਤਲਬ ਹੈ? ਕਿਉਂ ਬਾਕੀ ਜਿਹੜੇ ਹੇਠਲੇ ਐਮਐਲਏ ਨੇ, ਐਮਪੀ ਨੇ, ਮੰਤਰੀ ਰਹੇ ਨੇ, ਉਹਨਾਂ ਦੇ ਕਿਉਂ ਨਹੀਂ ਹੋਣੇ ਚਾਹੀਦੇ? ਵੀ ਹੋਣੇ ਚਾਹੀਦੇ ਨੇ।